Thar ਵਾਲੀ ਬੀਬੀ ਨੂੰ ਪੁਲਿਸ ਚੱਕਦੀ ਹੈ ਚਿੱਟੇ ਵਾਲੇ ਕੇਸ ਦੇ ਵਿੱਚ, ਉਸੇ ਸਮੇਂ ਤੋਂ ਪੁਲਿਸ ਨੂੰ ਇਹ ਗੱਲ ਦਾ ਪਤਾ ਸੀਗਾ ਕਿ ਮਹੀਨੇ ਅਠਾਈ ਦਿਨਾਂ ਦੇ ਵਿੱਚ ਵਿੱਚ ਬੀਬੀ ਦੀ ਜ਼ਮਾਨਤ ਹੋ ਜੂਗੀ।
ਹਾਂਜੀ, ਹੋ ਜਾਣੀ। ਹਾਂਜੀ ਹਾਂਜੀ ਹਾਂਜੀ।
ਜਦੋਂ ਉਹਨਾਂ ਨੂੰ ਇਹਦੇ ਸੁਭਾਅ ਦਾ ਵੀ ਪਤਾ ਸੀ, ਜਦੋਂ ਵੀ ਇਹ ਬਾਹਰ ਆਊਗੀ ਇਹਨੇ ਬੜਕ ਮਾਰਨੀ ਹੈ, ਇਹਨੇ ਸਾਨੂੰ ਬਦਨਾਮ ਕਰਨਾ, ਇਹ ਸਾਡੇ ਖਿਲਾਫ ਜਾਊਗੀ।
ਹੂੰ ਹੂੰ
ਉਹਨਾਂ ਨੇ ਉਸੇ ਵਕਤ ਦੂਜਾ ਪੈਂਤੜਾ, ਦੂਜਾ ਦਾਅ ਨਾਲ ਦੀ ਨਾਲ ਖੇਡ ਕੇ ਰੱਖ ਲਿਆ ਸੀ। ਲਾਲੂ ਪ੍ਰਸਾਦ ਯਾਦਵ ਆਰ ਜੇ ਡੀ ਪਾਰਟੀ ਬਿਹਾਰ ਦੇ ਵਿੱਚ ਹੈਗੀ ਹੈ।
ਹਾਂਜੀ।
ਜਿਵੇਂ ਇੱਕ ਕਹਾਵਤ ਸੀ ਕਿ ਜੇ ਮਤਲਬ ਕਿ ਬਿਹਾਰ 'ਚ ਬਿਹਾਰ ਮੇ ਮਤਲਬ ਲਾਲੂ ਰਹੇਗਾ ਨਾ, ਇੱਕ ਕਹਾਵਤ ਹੋਰ ਆ ਕਿ politics is a dirty game, ਹੈ ਨਾ।
ਜੇ ਜਿਵੇਂ ਸਮੋਸੇ ਮੇਂ ਆਲੂ ਰਹੇਗਾ ਤਾਂ ਬਿਹਾਰ ਮੇਂ ਲਾਲੂ ਲਾਲੂ ਰਹੇਗਾ। ਜਦੋਂ ਹਾਈ ਕੋਰਟ ਨੇ ਤੁਹਾਨੂੰ ਜ਼ਮਾਨਤ ਦਿੱਤੀ ਤਾਂ ਪੱਤਰਕਾਰਾਂ ਦੇ ਢੇਰ ਲੱਗੇ ਹੋਏ ਸੀ ਆਪਣੇ, ਕਦੇ ਕੋਈ ਫੋਨ ਕਰਦਾ ਸੀ, ਇੱਥੇ ਪਹੁੰਚੇ ਵੀ ਬਹੁਤ ਲੋਕ, ਪਰ ਤੁਸੀਂ ਅੱਜ ਜਿਹੜਾ ਮੇਰਾ ਸਵਾਲ ਸੀ ਉਹ Thar ਵਾਲੀ ਬੀਬੀ ਅਮਨਦੀਪ ਕੌਰ ਦਾ ਸੀ ਵੀ ਉਹ ਜੇਲ੍ਹ ਚੋਂ ਬਾਹਰ।
ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਉਹ ਹਿਸਾਬ ਦੇ ਨਾਲ ਰੀਲਾਂ ਬਣਾਈਆਂ ਜਾਂਦੀਆਂ।
ਹਾਂ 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 ਜਿੱਤਾਂਗੇ
ਪੰਜਾਬੀਆਂ ਦੇ ਜਚਾਤ ਆ ਇਸ ਵਾਰੀ ਕਿ ਐਤਕੀ ਜਿੱਤਾਂਗੇ, ਅਤੇ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਪੰਜਾਬੀ ਹੋਣ ਦੇ ਨਾਤੇ ਵੀ ਅਸੀਂ ਜਿੱਤਾਂਗੇ।
ਤੇ ਵੀ ਜਿੱਤਾਂਗੇ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਦਾ Punjabi News Paper ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਉਹ ਗੱਲਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਜੋ ਅੱਜ ਦੇ ਟਾਈਮ ਤੇ ਦੇਸ਼ ਵਿਦੇਸ਼ ਦੇ ਵਿੱਚ ਮੁੱਦਾ ਬਣੀਆਂ ਹੋਈਆਂ ਨੇ, ਤੇ ਇਹ ਸਭ ਵਿਚਾਰ ਵਟਾਂਦਰਾ ਕਰਨ ਦੇ ਲਈ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਨੇ ਮਨਜਿੰਦਰ ਮਾਖਾ ਜੀ। ਮਾਖਾ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਸ਼ੁਕਰੀਆ ਜੀ।
ਹਾਂ, ਪਹਿਲੇ ਹੀ ਸਵਾਲ ਮਾਖਾ ਜੀ, ਕਿਤੇ ਨਾ ਕਿਤੇ ਇਹ ਗੱਲ ਜਦੋਂ ਮੈਂ ਤੁਹਾਨੂੰ ਦੱਸਣ ਲੱਗਿਆ ਸੀ ਤਾਂ ਮੇਰੇ ਪਹਿਲਾਂ ਆਪਣੀ ਗੱਲ ਯਾਦ ਆ ਗਈ ਸੀ ਵੀ ਪਿੱਛੇ ਜਦੋਂ ਤੁਸੀਂ ਕਿਤਾਬ ਲਿਖੀ, ਕਿਤਾਬ ਲਿਖਣ ਤੋਂ ਬਾਅਦ ਤੁਹਾਡੇ ਤੇ ਵੀ ਪਰਚਾ ਹੋਇਆ, ਪਰਚਾ ਹੋਣ ਤੋਂ ਬਾਅਦ ਜਦੋਂ ਹਾਈ ਕੋਰਟ ਨੇ ਤੁਹਾਨੂੰ ਜ਼ਮਾਨਤ ਦਿੱਤੀ ਤਾਂ ਪੱਤਰਕਾਰਾਂ ਦੇ ਢੇਰ ਲੱਗੇ ਹੋਏ ਸੀ ਆਪਣੇ, ਕਦੇ ਕੋਈ ਫੋਨ ਕਰਦਾ ਸੀ, ਇੱਥੇ ਪਹੁੰਚੇ ਵੀ ਬਹੁਤ ਲੋਕ, ਪਰ ਤੁਸੀਂ ਅੱਜ ਜਿਹੜਾ ਮੇਰਾ ਸਵਾਲ ਸੀ ਉਹ Thar ਵਾਲੀ ਬੀਬੀ ਅਮਨਦੀਪ ਕੌਰ ਦਾ ਸੀ ਵੀ ਉਹ ਜੇਲ੍ਹ ਚੋਂ ਬਾਹਰ ਆਏ, ਉਹਨਾਂ ਨੇ ਇੰਟਰਵਿਊ ਦੇਤੀ ਤੇ ਹੁਣ ਉਹ ਵਿਜੀਲੈਂਸ ਦੇ ਅੜਿੱਕੇ 'ਚ ਆ, ਤਾਂ ਤੁਸੀਂ ਉਸ ਸਮੇਂ ਕਿਤੇ ਨਾ ਕਿਤੇ ਸਿਆਣੇ ਰਹੇ ਜੀ ਜਿਹੜੀ ਇੰਟਰਵਿਊ ਨਾ ਦਿੱਤੀ, ਤੇ ਬੀਬੀ ਦਾ ਕੀ ਮਸਲਾ ਹੋ ਗਿਆ ਜੀ ਸਾਰਾ?
ਦੇਖੋ ਜੀ ਪ੍ਰਦੀਪ ਜੀ, ਜਿਹੜਾ ਸੋਸ਼ਲ ਮੀਡੀਆ ਨਾ ਉਹ ਨਸ਼ੇ ਦੀ ਤਰ੍ਹਾਂ ਹੈ ਨਾ।
ਹਾਂਜੀ,
ਕਈ ਬੰਦਿਆਂ ਨੂੰ ਸੋਸ਼ਲ ਮੀਡੀਆ ਨਸ਼ੇ ਦੀ ਤਰ੍ਹਾਂ ਲੱਗ ਜਾਂਦਾ, ਉਹਨਾਂ ਤੋਂ ਰਿਹਾ ਨਹੀਂ ਜਾਂਦਾ, ਹੈ ਨਾ।
ਨਹੀਂ ਰਿਹਾ ਜਾਂਦਾ।
ਜਿੱਦਣ ਬੀਬੀ ਬਾਹਰ ਆਈ ਆ ਉੱਦਣ ਹੀ ਮਤਲਬ ਕਿ ਉਹਦੀ ਅਸੀਂ ਰੀਲ ਦੇਖੀ ਜਾਂਦੇ ਸੀ ਆਪਾਂ ਕਿ ਉਹਨੇ ਪਾਇਆ ਹੋਇਆ ਸੀਗਾ ਕਿਆ ਲਗਾ ਥਾ ਹਨਾ, ਨਹੀਂ ਲੌਟेंਗੇ, ਉਹ ਟਾਈਪ ਪਾਈ ਹੋਈ ਸੀ ਨਾ ਵੀਡੀਓ।
ਹਾਂ ਹਾਂ, ਨਹੀਂ ਲੌਟेंगे। ਹਾਂ ਹਾਂ ਹਾਂ
ਅਤੇ ਫਿਰ ਉਹਨੇ ਮਤਲਬ ਕਿ ਸਿਮਰਨਜੋਤ ਮੱਕੜ ਨੂੰ ਇੰਟਰਵਿਊ ਦਿੱਤੀ ਅਤੇ ਥੋੜ੍ਹੀ ਇੰਟਰਵਿਊ ਮਤਲਬ ਕਿ ਬਹੁਤ ਤਲਖ ਵੀ ਸੀ, ਪਰ ਉਹਨੇ ਬਹੁਤ ਤਲਖੀ ਦੇ ਨਾਲ ਜਵਾਬ ਵੀ ਦਿੱਤੇ ਨੇ, ਹੈ ਨਾ।
ਹਾਂਜੀ
ਪਰ ਜਿਵੇਂ ਸਾਨੂੰ ਸਭ ਨੂੰ ਪਤਾ ਕਿ ਹਾਈ ਕੋਰਟ ਦੇ ਵਿੱਚੋਂ ਜ਼ਮਾਨਤ ਹੋਈ, ਜਿਵੇਂ ਮੇਰੀ ਵੀ ਜ਼ਮਾਨਤ ਜਿਹੜੀ ਆਪਾਂ ਗੱਲ ਕੀਤੀ ਹੋਈ, ਉਹਦੇ ਵਿੱਚ ਕੁਛ ਗਾਈਡਲਾਈਨਸ ਹੁੰਦੀਆਂ ਨੇ ਕਿ ਇੱਕ ਦਾਇਰੇ ਦੇ ਵਿੱਚ ਰਹਿ ਕੇ ਕੋਰਟ ਤੁਹਾਨੂੰ ਮਤਲਬ ਕਿ ਸਮਾਜ ਦੇ ਵਿੱਚ ਵਿਚਰਨ ਦੀ ਆਗਿਆ ਦਿੰਦਾ, ਪਰ ਤੁਹਾਡੇ 'ਤੇ ਜਿਹੜਾ ਕੇਸ ਆ ਉਹ ਚੱਲਦਾ ਹੁੰਦਾ ਹੈ ਨਾ।
ਹਾਂ ਹਾਂਜੀ,
ਚਲੋ ਆਪਣਾ ਤਾਂ ਕਿਤਾਬ ਦਾ ਕੇਸ ਸੀ, ਇਹਦਾ ਕੇਸ ਬਿਲਕੁਲ ਅੱਡ ਹੈ, ਇਹਦਾ ਚਿੱਟੇ ਦਾ ਕੇਸ ਸੀਗਾ।
ਹਾਂ,
ਦੋਨੇ ਚੀਜ਼ਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ।
ਵਿੱਚ ਬਹੁਤ ਫਰਕ ਆ।
ਜੇ ਜੇ ਆਪਾਂ ਕਰ ਵੀ ਦਿੰਦੇ, ਮੈਨੂੰ ਨਹੀਂ ਲੱਗਦਾ ਸੀ ਕਿ ਕੋਈ ਐਡਾ ਝੱਜੜ ਪੈਣਾ ਸੀਗਾ।
ਹਾਂ ਹਾਂ
ਪਰ ਬੀਬੀ ਨੇ ਮਤਲਬ ਕਿ ਇੰਟਰਵਿਊ ਵੀ ਕੀਤੀ, ਬਾਅਦ ਦੇ ਵਿੱਚ ਉਹ ਚੀਜ਼ਾਂ ਨੂੰ ਸ਼ੋਅ ਆਫ ਵੀ ਕੀਤਾ, ਹੈ ਨਾ।
ਹਾਂਜੀ
ਪਰ ਜਿਹੜਾ ਇਹ ਸਾਰਾ ਮਸਲਾ ਪ੍ਰਦੀਪ ਜੀ ਇਹ ਸੀਗਾ ਕਿ ਜਦੋਂ Thar ਵਾਲੀ ਬੀਬੀ ਨੂੰ ਪੁਲਿਸ ਚੱਕਦੀ ਹੈ ਚਿੱਟੇ ਵਾਲੇ ਕੇਸ ਦੇ ਵਿੱਚ, ਉਸੇ ਸਮੇਂ ਤੋਂ ਪੁਲਿਸ ਨੂੰ ਇਹ ਗੱਲ ਦਾ ਪਤਾ ਸੀਗਾ ਕਿ ਮਹੀਨੇ ਅਠਾਈ ਦਿਨਾਂ ਦੇ ਵਿੱਚ ਵਿੱਚ ਬੀਬੀ ਦੀ ਜ਼ਮਾਨਤ ਹੋ ਜੂਗੀ।
ਹਾਂਜੀ ਹੋ ਜਾਣੀ। ਹਾਂਜੀ ਹਾਂਜੀ ਹਾਂਜੀ।
ਜਦੋਂ ਉਹਨਾਂ ਨੂੰ ਇਹਦੇ ਸੁਭਾਅ ਦਾ ਵੀ ਪਤਾ ਸੀ, ਜਦੋਂ ਵੀ ਇਹ ਬਾਹਰ ਆਊਗੀ ਇਹਨੇ ਬੜਕ ਮਾਰਨੀ ਹੈ, ਇਹਨੇ ਸਾਨੂੰ ਬਦਨਾਮ ਕਰਨਾ, ਇਹ ਸਾਡੇ ਖਿਲਾਫ ਜਾਊਗੀ।
ਹੂੰ ਹੂੰ
ਉਹਨਾਂ ਨੇ ਉਸੇ ਵਕਤ ਦੂਜਾ ਪੈਂਤੜਾ, ਦੂਜਾ ਦਾਅ ਨਾਲ ਦੀ ਨਾਲ ਖੇਡ ਕੇ ਰੱਖ ਲਿਆ ਸੀ। ਉਹਨਾਂ ਨੂੰ ਪਤਾ ਸੀ ਕਿ ਸੱਠ ਪੈਂਹਠ ਹਜ਼ਾਰ ਵਾਲੀ ਬੀਬੀ ਜਿਹੜੀ, ਮੈਨੂੰ ਲੱਗਦਾ ਕਿ ਮੈਨੂੰ ਪਤਾ ਲੱਗਿਆ ਕਿ ਐਸੀ ਕੋਰਟ ਦੇ ਵਿੱਚ ਭਰਤੀ ਹੋਈ ਵੀ ਹੈਗੀ ਦੋ ਹਜ਼ਾਰ ਗਿਆਰਾਂ ਗੂਰਾਂ ਦੇ ਵਿੱਚ ਨਾ ਉਹ, ਹਾਂ, ਬਾਦਲ ਸਰਕਾਰ ਵੇਲੇ, ਅਤੇ ਉਹਨੇ ਮਤਲਬ ਕਰੋੜਾਂ ਰੁਪਈਆਂ ਦੀ ਜਾਇਦਾਦ ਬਣਾ ਲਈ, ਉਹਦੇ ਖਰਚੇ ਕਰੋੜਾਂ ਰੁਪਈਆਂ ਦੇ ਵਿੱਚ ਹੈਗੇ ਨੇ।
ਹਾਂਜੀ ਹਾਂਜੀ। ਬਾਦਲ ਸਰਕਾਰ ਵੇਲੇ
ਅਤੇ ਉਸ ਗੱਲ ਨੂੰ ਕਿਤੇ ਨਾ ਕਿਤੇ ਪੁਲਿਸ ਡਿਪਾਰਟਮੈਂਟ ਦੇ ਧਿਆਨ ਦੇ ਵਿੱਚ ਸੀ। ਪੁਲਿਸ ਡਿਪਾਰਟਮੈਂਟ ਦੀ ਬੇਇੱਜ਼ਤੀ ਇੰਨੀ ਜ਼ਿਆਦਾ ਵੱਡੀ ਹੋ ਗਈ ਸੀ ਇਹ ਮਸਲੇ ਦੇ ਵਿੱਚ ਕਿ ਉਹ ਇਸ ਆਪਦੇ ਡਿਪਾਰਟਮੈਂਟ ਨੂੰ ਪੂਰਾ ਇਨਸਾਫ ਦਿਵਾਉਣਾ ਚਾਹੁੰਦੇ ਸੀ।
ਚਾਹੁੰਦੇ ਸੀ। ਹਾਂਜੀ।
ਉਹਨਾਂ ਨੇ ਨਾਲ ਦੀ ਨਾਲ ਦੂਜਾ ਕੇਸ ਮੜ ਕੇ ਰੱਖ ਲਿਆ ਸੀ, ਵਿਜੀਲੈਂਸ ਨੂੰ ਤਿਆਰ ਕਰਕੇ ਰੱਖ ਲਿਆ ਸੀ। ਜਦੋਂ ਹੀ ਬੀਬੀ ਨੇ ਮਤਲਬ ਕਿ ਆਪਦੇ ਪੱਤੇ ਖੋਲ੍ਹਤੇ ਅਤੇ ਨਾਲ ਦੀ ਨਾਲ ਵਿਜੀਲੈਂਸ ਨੇ ਚੱਕ ਲਈ, ਕਿਉਂਕਿ ਆਮਦਨ ਤੋਂ ਵੱਧ ਹੋਣ ਦੇ ਉਹਦੇ ਕੋਲੇ ਜਿਹੜੇ ਪ੍ਰੂਫ ਹੈ ਨਹੀਂ ਗੇ ਚੀਜ਼ਾਂ ਆਉਣ ਦੇ, ਕਿਉਂਕਿ ਲਗਜ਼ਰੀ ਚੀਜ਼ਾਂ ਨੇ, ਦੋ ਦਾ ਘਰ ਨੇ, ਇੱਕ ਕਰੋੜ ਦਾ, ਇੱਕ ਫਲੈਟ ਹੈ, ਫਿਰ ਘੜੀਆਂ, ਫੋਨ, ਬਹੁਤ ਸਾਰਾ, ਮਤਲਬ ਕਿ ਜਿੰਨਾ ਉਹਨਾਂ ਨੇ ਲਿਖਿਆ ਵੀ ਜਿਹੜੀ ਉਹਦੀ ਪ੍ਰੋਪਰਟੀ ਸੀਜ਼ ਹੋਈ ਹੈਗੀ ਨਾ, ਉਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਦੀ ਪ੍ਰੋਪਰਟੀ ਸੀਜ਼ ਕਰਤੀ।
ਬਾਹਰ ਆਏ। ਹੂੰ ਉਹਨਾਂ ਨੇ ਪਤਾ ਚੀਜ਼ਾਂ ਉਹਦੇ ਕੋਲ। ਹਾਂਜੀ। ਹਾਂ। ਹੂੰ
ਜਿਵੇਂ ਕਹਿੰਦੇ ਚਾਰੇ ਖੂੰਜੇ ਤੋਂ ਚਿੱਤ ਕਰਤਾ ਬੀਬੀ ਨੂੰ, ਜੇ ਤੁਹਾਡੇ ਦੇ ਵਿੱਚ ਕੋਈ ਕਲਾ ਹੈਗੀ ਆ, ਜੇ ਤੁਸੀਂ ਦੋਸ਼ੀ ਨਹੀਂ ਹੈਗੇ ਤਾਂ ਤੁਸੀਂ ਆਪਦੀ ਸਿੰਪਲ ਢੰਗ ਦੇ ਨਾਲ ਕਾਨੂੰਨੀ ਕਾਰਵਾਈ ਕਰੋ, ਕਾਨੂੰਨੀ ਲੜਾਈ ਲੜੋ।
ਹਾਂਜੀ। ਕਰੋ। ਹਾਂਜੀ।
ਜੇ ਹਾਂ ਇਨਕੁਆਇਰੀਆਂ ਕਿਉਂ ਤੇ ਕੋਰਟ ਹੈਗੇ ਨੇ, ਸੁਪਰੀਮ ਕੋਰਟ ਹੈਗੇ ਨੇ, ਪਰ ਜੇ ਤੁਸੀਂ ਜਾ ਕੇ ਪੁਲਿਸ ਨੂੰ ਥਾਪੀਆਂ ਮਾਰੋਗੇ, ਕਿਉਂਕਿ ਇਹ ਜਿਹੜਾ ਪ ਹਾਂ ਉੱਪੋਂ ਕਸੂਰਵਾਰ ਵੀ ਇਹ ਵੀ ਕਿਹਾ ਜਾਂਦਾ ਨੇ, ਪੁਲਿਸ ਸਟੇਟ ਆ ਹੁਣ ਇਸ ਟਾਈਮ, ਤੁਸੀਂ ਪੁਲਿਸ ਨੂੰ ਨਹੀਂ ਚੈਲੰਜ ਕਰ ਸਕਦੇ ਹੈਗੇ।
ਇਨਕੁਆਇਰੀ ਪਾ ਸਕਦੇ ਤੁਸੀਂ। ਹੂੰ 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 ਇਹ ਕਸੂਰਵਾਰ ਵੀ ਉੱਤੋਂ ਥਾਪੀਆਂ ਵੀ ਫਿਰ। ਹਾਂਜੀ।
ਅਤੇ ਉਹਨਾਂ ਨੇ ਫਿਰ ਆਪਦਾ ਦਿਖਾ ਤਾ।
ਨਹੀਂ ਕਰ ਸਕਦੇ।
ਬਾਕੀ ਜਿਹੜੀ ਇੱਕ ਗੱਲ ਮੈਂ ਹੋਰ ਇੱਥੇ ਐਡ ਕਰਨਾ ਚਾਹੁੰਦਾ, ਜਿਹੜੇ ਕੁਛ ਡਿਪਾਰਟਮੈਂਟ ਇਹੋ ਜਿਹੇ ਹੁੰਦੇ ਨੇ, ਉਹਦੇ ਵਿੱਚ ਉਹਨਾਂ ਦੇ ਦਾਇਰਿਆਂ ਦੇ ਵਿੱਚ ਰਹਿ ਕੇ ਕੰਮ ਕਰਿਆ ਜਾਂਦਾ। ਹੁਣ ਜਿਵੇਂ ਕੋਈ ਸਰਕਾਰੀ ਟੀਚਰ ਹੈ, ਗੌਰਮੈਂਟ ਟੀਚਰ ਹੈ, ਗੌਰਮੈਂਟ ਟੀਚਰ ਹੁਣ ਕੋਈ ਲੱਕ ਹਿਲਾ ਲਾ ਕੇ ਰੀਲਾਂ ਪਾਵੇ, ਸ਼ੋਭਾ ਨਹੀਂ ਨਾ ਦਿੰਦਾ।
ਹਾਂਜੀ। ਨਹੀਂ ਹੈ। ਨਹੀਂ ਨਹੀਂ।
ਹੁਣ ਕੋਈ ਪੁਲਿਸ ਵਾਲੀ ਲੱਕ ਹਿਲਾ ਲਾ ਕੇ ਰੀਲਾਂ ਪਾਵੇ, ਡਿਪਾਰਟਮੈਂਟ ਦਾ, ਪੁਲਿਸ ਡਿਪਾਰਟਮੈਂਟ ਦਾ ਕੰਮ ਹੈ ਲਾਅ ਐਂਡ ਆਰਡਰ ਮੇਨਟੇਨ ਕਰਨਾ, ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਾਉਣਾ ਅਤੇ ਕਿਤੇ ਨਾ ਕਿਤੇ ਇੱਕ ਸੱਭਿਆ ਹਾਂ ਸੱਭਿਆ ਸਮਾਜ ਦੀ ਸਿਰਜਣਾ ਕਰਨੀ ਹੈ ਨਾ।
ਹਾਂਜੀ। ਹੂੰ ਹੂੰ ਉਹਨਾਂ ਦੇ ਕਾਬ ਦਾ ਰੁਤਬਾ ਜੀ।
ਜਦੋਂ ਤੁਸੀਂ ਉਹਦੇ ਵਿੱਚ ਜਾ ਕੇ ਗੰਦ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਓਬਵੀਅਸ ਜਿਹੀ ਗੱਲ ਆ, ਤੁਸੀਂ ਟੰਗੇ ਜਾਓਗੇ।
ਹੂੰ ਹੂੰ ਚੰਗੇ ਜੀ।
ਇਹ ਵੀ ਇੱਕ ਮੈਨੂੰ ਲੱਗਦਾ ਉਹਦਾ ਵੱਡਾ ਕਾਰਨ ਰਿਹਾ ਕਿ ਪੁਲਿਸ ਡਿਪਾਰਟਮੈਂਟ ਨੂੰ ਉਹਦੀਆਂ ਜਿਹੜੀਆਂ ਹਰਕਤਾਂ ਸੀਗੀਆਂ ਉਹ ਸੂਟੇਬਲ ਨਹੀਂ ਸੀ ਲੱਗਦੀਆਂ।
ਹੂੰ ਹੂੰ ਕਿਤੇ ਤਾਂ ਇਹੀ ਗੱਲ ਕਹਿ ਦਈਏ ਵੀ ਬੀਬੀ ਨੂੰ ਸੋਸ਼ਲ ਮੀਡੀਆ ਰਾਸ ਨਹੀਂ ਆਇਆ।
ਨਹੀਂ ਆਇਆ, ਨਹੀਂ ਆਇਆ।
ਕਿਤੇ ਪਹਿਲਾਂ ਉਹ ਫੋਲੋਅਰ ਦੇਖ ਕੇ ਤਾਂ ਕਹਿੰਦੀ ਹੋਊ ਵੀ ਮੈਨੂੰ ਸੋਸ਼ਲ ਮੀਡੀਆ ਤੇ।
ਇਹ ਜਿਹੜੇ ਫੋਲੋਅਰ ਫੋਲੋਅਰ ਹੁੰਦੇ ਆ, ਫੇਕ ਹੁੰਦੇ ਨੇ।
ਹਾਂ
ਤੁਸੀਂ ਜਦੋਂ ਮਤਲਬ ਕਿ ਤੁਹਾਡੇ 'ਤੇ ਪੈ ਜਾਂਦੀ ਹੈ, ਉਦੋਂ ਤੁਹਾਡੇ ਨਾਲ ਤੁਹਾਡੇ ਘਰ ਦੇ ਹੀ ਖੜ੍ਹਦੇ ਹੁੰਦੇ ਨੇ।
ਹਾਂ, ਉਦੋਂ ਕਰਦੇ ਖੜਦੇ ਹੁੰਦੇ ਆ ਜੀ। ਤੇ ਇਹੀ ਗੱਲ ਵੀ ਅਗਲੀ ਗੱਲ ਆ ਜਿਹੜੀ ਵੀ ਹੁਣ ਸੋਸ਼ਲ ਮੀਡੀਆ ਦੀ ਗੱਲ ਕੀਤੀ, ਉਸੇ ਤਰ੍ਹਾਂ ਇੱਕ ਰਾਜਨੀਤੀ ਆ, ਉਹ ਵੀ ਬੜਾ ਕਹਿੰਦੇ ਅਜੀਬ ਖੇਡ ਆ। ਜਿਵੇਂ ਹੁਣ ਪਿਛਲੇ ਦਿਨੀ ਇੱਕ ਗੱਲ ਚੱਲੀ ਆ ਜਿਹਦੇ ਵਿੱਚ ਲਾਲੂ ਪ੍ਰਸਾਦ ਯਾਦਵ, ਉਹਨਾਂ ਨੇ ਆਪਦੇ ਵੱਡੇ ਮੁੰਡੇ ਨੂੰ ਆਪਦੀ ਪਾਰਟੀ ਚੋਂ ਬੇਦਖਲ ਕਰਤਾ ਹਨਾ, ਵੀ ਕਹਿਤਾ ਵੀ ਮੇਰਾ ਤੇ ਮੇਰੀ ਪਾਰਟੀ ਦਾ ਮੇਰੇ ਵੱਡੇ ਮੁੰਡੇ ਨਾਲ ਕੋਈ ਸੰਬੰਧ ਨਹੀਂ, ਇਹ ਕੋਈ ਵੀ ਗਤੀਵਿਧੀ ਕਰਦਾ ਉਹ ਸਾਡੀ ਪਾਰਟੀ ਦੇ ਵਿੱਚ ਨਹੀਂ ਵਧਿਆ ਜਾਊਗਾ। ਤੇ ਕੀ ਸਾਰਾ ਇਹ ਮੁੱਦਾ ਸੀ, ਇਹਦੇ ਪਿੱਛੇ ਕੀ ਖੇਡ ਚੱਲ ਰਹੀ ਹੈ ਜੀ?
Lalu Prasad Yadav R J D party Bihar ਦੇ ਵਿੱਚ ਹੈਗੀ ਹੈ।
ਹਾਂਜੀ,
ਜਿਵੇਂ ਇੱਕ ਕਹਾਵਤ ਸੀ ਕਿ ਜੇ ਮਤਲਬ ਕਿ ਬਿਹਾਰ 'ਚ
ਜਿਵੇਂ ਜਿਵੇਂ ਸਮੋਸੇ ਮੇ ਆਲੂ ਰਹੇਗਾ ਤਾਂ ਬਿਹਾਰ ਮੇ ਲਾਲੂ ਲਾਲੂ ਰਹੇਗਾ।
ਬਿਹਾਰ ਮੇ ਮਤਲਬ ਲਾਲੂ ਰਹੇਗਾ ਨਾ, ਇੱਕ ਕਹਾਵਤ ਹੋਰ ਆ ਕਿ politics is a dirty game, ਹੈ ਨਾ। ਇਹਦੇ ਵਿੱਚ ਇਹ ਕਹਿ ਸਕਦੇ ਕਿ ਰਾਜਨੀਤੀ ਦੇ ਵਿੱਚ ਕੋਈ ਸਕਾ ਨਹੀਂ ਹੁੰਦਾ ਕਿਸੇ ਦਾ। ਜਦੋਂ ਕਿਸੇ ਦਾ ਦਾਅ ਲੱਗਦਾ, ਅਗਲਾ ਉਹਦੀ ਦਾਅ ਲਾ ਕੇ ਡੇਗ ਦਿੰਦਾ, ਕਿਉਂਕਿ ਰਾਜਨੀਤੀ ਖੇਡ ਹੀ ਇਹੋ ਜਿਹੀ ਹੈਗੀ।
ਦਾਲਾਂ ਦਾ
ਦੋ ਭਰਾ ਨੇ, ਤੇਜਸਵੀ ਯਾਦਵ ਅਤੇ ਦੂਜਾ ਹੈਗਾ ਗਾ ਆਪਣਾ ਜਿਹੜਾ ਇਹਦਾ ਛੋਟਾ ਭਰਾ ਹੈਗਾ ਤੇਜ ਪ੍ਰਤਾਪ ਯਾਦਵ, ਜਿਹਨੂੰ ਬਾਹਰ ਕੱਢਿਆ।
ਬਾਹਰ ਕੱਢਿਆ ਜੀ, ਛੋਟਾ ਗਾ ਜੀ।
ਤੇਜਸਵੀ ਯਾਦਵ ਛੋਟਾ ਹੈਗਾ। ਜਿਹੜਾ ਤੇਜ ਪ੍ਰਤਾਪ ਯਾਦਵ ਆ ਨਾ, ਉਹ ਥੋੜ੍ਹਾ ਖੁੱਲ੍ਹੇ ਜਿਹੇ ਸੁਭਾਅ ਦਾ ਬੰਦਾ, ਐਸ਼ ਪ੍ਰਸਤ ਜਿਹਾ ਬੰਦਾ, ਬਿਆਨਬਾਜ਼ੀ ਦੇਣ ਲੱਗਿਆ ਉਹ ਸੋਚਦਾ ਨਹੀਂ ਹੈਗਾ।
ਹਾਂਜੀ,
ਉਹ ਕਈ ਵਾਰੀ ਮਤਲਬ ਕਿ ਉਹਦੀਆਂ ਇਹੋ ਜਿਹੀਆਂ ਵੀਡੀਓ ਸਾਹਮਣੇ ਆਈਆਂ ਹੁਣ, ਜਿਵੇਂ ਕੁੜੀ ਨਾਲ ਇੱਕ ਨਾਲ ਉਹਦੀ ਫੋਟੋ ਸਾਹਮਣੇ ਆਈ ਹੈ, ਜਾਂ ਫਿਰ ਉਹਦਾ ਤਲਾਕ ਵੀ ਹੋ ਗਿਆ। ਉਹ ਮਤਲਬ ਕਿ ਬੰਧਨਾਂ ਦੇ ਵਿੱਚ ਰਹਿ ਨਹੀਂ ਸਕਿਆ, ਪਾਰਟੀ ਦੇ ਵਿੱਚ ਵੀ ਉਹਦਾ ਕੋਈ ਡਿਸਿਪਲਿਨ ਹੈ ਨਹੀਂ ਗਾ।
ਹੂੰ,
ਬਹੁਤ ਥਾਂ ਦੇ ਉੱਤਰ ਉੱਪਰ ਉਹ ਮਤਲਬ ਕਿ ਉਹਨੇ ਪਾਰਟੀ ਦੇ ਨੁਕਸਾਨ ਕਰਾਏ ਨੇਗੇ।
ਘਰ ਆਏ,
ਅਤੇ ਲਾਲੂ ਪ੍ਰਸਾਦ ਯਾਦਵ ਅੱਜ ਦੇ ਸਮੇਂ ਆਪਦੇ ਅਖੀਰੀ ਦੌਰ ਦੇ ਵਿੱਚ ਹੈਗਾ, ਮੈਨੂੰ ਲੱਗਦਾ ਕਿ ਸਾਲ ਡੇਢ ਸਾਲ ਹੋਰ ਹੋਊਗਾ। ਤੇਜਸਵੀ ਯਾਦਵ ਆ ਜਿਹੜਾ, ਉਹ ਗੇਮ ਦਾ, ਪੋਲੀਟਿਕਸ ਗੇਮ ਦਾ ਵੱਡਾ ਖਿਡਾਰੀ ਹੈ।
ਵੱਡਾ ਖਿਡਾਰੀ ਹੈ ਜੀ।
ਪਿੱਛੇ ਰਹਿ ਕੇ ਇਹ ਦਾਅ ਚੱਲਿਆ ਗਿਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੇਜਸਵੀ ਯਾਦਵ ਨੂੰ ਦੀਂਹਦਾ ਹੈ ਕਿ ਜਦੋਂ ਪਾਰਟੀ ਦੇ ਵਿੱਚ ਲਾਲੂ ਪ੍ਰਸਾਦ ਯਾਦਵ ਨਹੀਂ ਹੋਣਾ, ਉਸ ਟਾਈਮ ਜਿਹੜਾ ਤੇਜ ਪ੍ਰਤਾਪ ਯਾਦਵ ਹੈ, ਇਹਨੇ ਤੰਗ ਮੈਨੂੰ ਤੰਗ ਪਰੇਸ਼ਾਨ ਕਰਨਾ।
ਹਾਂ, ਪਛਾਣ ਕਰਨਾ ਜੀ।
ਤਾਂ ਕਰਕੇ ਉਹ ਜਾਂਦੇ ਜਾਂਦੇ ਲਾਲੂ ਪ੍ਰਸਾਦ ਯਾਦਵ ਤੋਂ ਇਹ ਕੰਮ ਕਰਾ ਗਿਆ। ਸਿੰਗਲ ਵਨ ਮੈਨ ਆਰਮੀ ਦੇ ਰੂਪ ਦੇ ਵਿੱਚ ਉਹ ਰਹਿ ਗਿਆ ਤੇਜ ਪ੍ਰਸਾਦ ਪ੍ਰਸਾਦ ਯਾਦਵ।
ਹਾਂ,
ਹੁਣ ਬਿਹਾਰ ਦੇ ਵਿੱਚ ਇਲੈਕਸ਼ਨ ਹੈ, ਸ਼ਾਇਦ ਚੱਲੀ ਜਾਂਦਾ ਚੋਣ ਪ੍ਰਚਾਰ ਤਾਂ ਚੱਲੀ ਜਾਂਦਾ, ਤੇਜ਼ੀ ਦੇ ਨਾਲ ਚੱਲ ਰਿਹਾ ਹੈਗਾ, ਅਤੇ ਉਹਦੇ ਵਿੱਚ ਮੈਨੂੰ ਲੱਗਦਾ ਕਿ ਕਾਂਗਰਸ ਨਾਲ ਰਲ ਕੇ ਉਹ ਲੜ ਰਹੇ ਆ।
ਹਾਂਜੀ, ਹੂੰ,
ਹੋ ਸਕਦਾ ਕਿ ਉਹ ਚੰਗਾ ਵੀ ਕਰਨ ਐਤਕੀ।
ਚੰਗਾ ਵੀ ਕਰਨ, ਕਿਉਂਕਿ ਤੇਜਸਵੀ ਯਾਦਵ ਆ ਜਿਹੜੇ ਚੰਗੇ ਲੀਡਰ ਮੰਨੀਦੇ ਆ।
ਹਾਂ, ਵਧੀਆ ਲੀਡਰ ਆ।
ਤੇ ਉਸ ਤੋਂ ਬਾਅਦ ਪੰਜਾਬੀਆਂ ਲਈ ਫੇਰ ਇੱਕ ਖੁਸ਼ਖਬਰੀ ਆ, ਕਹਿੰਦੇ ਵੀ ਪੰਜਾਬ ਦੀ ਜੋ ਆਈ ਪੀ ਐਲ ਦੇ ਵਿੱਚ ਟੀਮ ਆ ਉਹ ਗਿਆਰਾਂ ਸਾਲਾਂ ਬਾਅਦ ਪਲੇ ਆਫ ਦੇ ਵਿੱਚ ਪਹੁੰਚੀ ਆ ਤੇ ਹੁਣ ਪਹਿਲੇ ਸਥਾਨ ਤੇ ਆ। ਦੋ ਮੌਕੇ ਮਿਲਣਗੇ ਉਹਨਾਂ ਨੂੰ ਫਾਈਨਲ ਤੋਂ ਪਹਿਲਾਂ, ਜੇ ਜਿੱਤਦੇ ਆ ਤਾਂ ਚੰਗੀ ਗੱਲ ਆ, ਇਦੋਂ ਵੱਧ।
ਆਈ ਪੀ ਐਲ ਆਪਦੇ ਆਪ ਦੇ ਵਿੱਚ ਇੱਕ ਭਾਰਤੀ ਲੋਕਾਂ ਵਾਸਤੇ ਇੱਕ ਮੇਲਾ ਹੁੰਦਾ, ਕਿਉਂਕਿ ਦੇਸ਼ ਦੇ ਵਿੱਚ ਸਭ ਤੋਂ ਵੱਧ ਪਾਪੂਲਰ ਖੇਡ ਹੈ ਕ੍ਰਿਕਟ, ਅਤੇ ਇੱਕ ਮਹੀਨਾ ਲਗਭਗ ਮੇਲੇ ਵਾਂਗੂ ਹੀ ਚੱਲਦਾ।
ਹਾਂਜੀ ਹਾਂਜੀ, ਦੋ ਮਹੀਨੇ
ਦੁਨੀਆ ਮਤਲਬ ਪਾਗਲਾਂ ਵਾਂਗੂ ਟਿਕਟਾਂ ਖਰੀਦਦੀ ਹੈ। ਇਹਦਾ ਬਜਟ ਕਿਹਾ ਜਾਂਦਾ ਵੀ ਅਰਬਾਂ ਕਰੋੜਾਂ ਰੁਪਈਆਂ ਦੇ ਵਿੱਚ, ਅਰਬਾਂ ਕਰੋੜਾਂ ਰੁਪਈਆਂ ਦੇ ਵਿੱਚ ਇਹ 'ਤੇ ਸੱਟਾ ਲੱਗਦਾ। ਪਰ ਪਿਛਲੇ ਕਈ ਸਾਲਾਂ ਤੋਂ ਜਦੋਂ ਦੀ ਇਹ ਚੱਲ ਰਹੀ ਹੈ, ਪੰਜ ਪੰਜ ਵਾਰੀ ਸ਼ਾਇਦ ਚੇਨਈ ਜਿੱਤ ਗਈ, ਛੇ ਵਾਰੀ ਬੰਬਈ ਜਿੱਤ ਗਈ।
ਮੁੰਬਈ ਜਿੱਤੇ
Punjab ਨੂੰ ਤਾਂ ਗਿਆਰਾਂ ਸਾਲ ਹੋ ਗਏ ਕਹਿੰਦੇ ਪਲੇ ਆਫ ਦੇ ਵਿੱਚ ਹੀ ਨਹੀਂ ਗਈ ਹੈਗੀ, ਹੈ ਨਾ।
ਕਿੰਨੇ ਗਈ ਸੀ? ਦੋ ਹਜ਼ਾਰ ਚੌਦਾਂ ਚ ਗਈ ਸੀ ਪਿਛਲੀ ਵਾਰ।
ਦੋ ਹਜ਼ਾਰ ਚੌਦਾਂ ਦੇ ਵਿੱਚ ਲਾਸਟ ਵਾਰੀ ਗਈ ਸੀ। ਪਰ ਹੁਣ ਮੁੰਡਿਆਂ ਨੇ ਬਹੁਤ ਮਿਹਨਤ ਕੀਤੀ ਹੈ, ਪੂਰੀ ਦੀ ਪੂਰੀ ਟੀਮ ਚੇਂਜ ਕੀਤੀ ਗਈ ਹੈ, ਲੈਜੈਂਡ ਪਲੇਅਰਾਂ ਨੂੰ ਕੋਚ ਬਣਾਇਆ ਗਿਆ, ਰਿੰਕੀ ਪੌਂਟਿੰਗ ਵਰਗੇ, ਜਾਂ ਫਿਰ ਹੁਣ ਜਿਹੜਾ ਸ਼੍ਰੇਯਸ ਅਈਅਰ ਨੂੰ ਕਪਤਾਨ ਬਣਾਇਆ ਗਿਆ।
ਕੀਤੀ ਹੈ। ਹਾਂਜੀ
ਤਕੜੀ ਖਰੀਦੋ ਖਰੀਦ ਕੀਤੀ ਸੀ ਪ੍ਰੀਤੀ ਜ਼ਿੰਟਾ ਵੱਲੋਂ, ਜਿਹਦਾ ਮਤਲਬ ਕਿ ਰਿਜ਼ਲਟ ਸਾਹਮਣੇ ਆਇਆ ਕਿ ਥੋੜ੍ਹਾ ਇਮੋਸ਼ਨ ਵੀ ਹਾਈ ਨੇ।
ਹਾਂਜੀ, ਪ੍ਰੀਤੀ ਇੰਟਾ ਦਾ ਬਹੁਤ ਧੰਨਵਾਦ ਜਿਹੜੀ ਲਗਾਤਾਰ। ਹਾਂ ਹਾਂ
ਸੋਸ਼ਲ ਮੀਡੀਆ, ਜਿਵੇਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ, ਉਹ ਹਿਸਾਬ ਦੇ ਨਾਲ ਰੀਲਾਂ ਬਣਾਈਆਂ ਜਾਂਦੀਆਂ।
ਹਾਂ
ਪੰਜਾਬੀਆਂ ਦੇ ਜਚਾਤ ਆ ਇਸ ਵਾਰੀ ਕਿ ਐਤਕੀ ਜਿੱਤਾਂਗੇ, ਅਤੇ ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਪੰਜਾਬੀ ਹੋਣ ਦੇ ਨਾਤੇ ਵੀ ਅਸੀਂ ਜਿੱਤਾਂਗੇ।
ਹਾਂ, ਜਿੱਤਾਂਗੇ ਤੇ ਵੀ ਜਿੱਤਾਂਗੇ ਜੀ।
ਤੇ ਇੱਕ ਅੱਜ ਮਜੀਠਾ ਦੇ ਵਿੱਚ ਬੰਬ ਧਮਾਕਾ ਹੋਇਆ ਜੀ, ਤੇ ਉਹਦੇ ਵਿੱਚ ਇੱਕ ਜਣੇ ਦੀ ਮੌਤ ਵੀ ਹੋਈ ਆ, ਤੇ ਕੀ ਸਾਰਾ ਮੁੱਦਾ ਸੀ ਤੇ ਹਜੇ ਤੱਕ ਇਹਦੀ ਖੋਜ ਪੜਤਾਲ?
ਇਹ ਪ੍ਰਦੀਪ ਜੀ, ਇੱਕ ਪਿੰਡ ਮਸ਼ਹਿਰਾ ਨਾਂ ਦਾ ਪਿੰਡ ਹੈ ਜਿਹੜਾ ਅੰਮ੍ਰਿਤਸਰ ਮਜੀਠਾ ਰੋਡ ਦੇ ਉੱਪਰ ਪੈਂਦਾ ਹੈਗਾ।
ਮਜੀਠਾ।
ਜਿੰਨੀ ਕੁ ਘਟਨਾ ਸਾਹਮਣੇ ਆਈ ਹੈ ਉਹ ਇਹ ਹੈ ਕਿ ਇਹਦੇ ਵਿੱਚ ਪਾਕਿਸਤਾਨ ਦੀ I S I the link ਹੋਣ ਦੀ ਜਿਹੜੀ ਪੁਲਿਸ ਨੇ ਗੱਲ ਕਹੀ ਹੈ। ਜਦੋਂ ਬਾਰਡਰ ਤੋਂ ਕੋਈ ਵੀ ਚੀਜ਼ ਸਪਲਾਈ ਕੀਤੀ ਜਾਂਦੀ ਹੈ ਤਾਂ ਉਹ ਕਿਸੇ ਵੀਰਾਨ ਥਾਂ ਦੇ ਉੱਪਰ ਸੁੱਟ ਦਿੱਤੀ ਜਾਂਦੀ ਹੈ, ਬੇਸ਼ੱਕ ਹਥਿਆਰ ਹੋਣ, ਬੇਸ਼ੱਕ ਨਸ਼ਾ ਹੋਵੇ। ਇਹ ਉਹੀ ਚੀਜ਼ ਸੀਗੀ। ਉਹ ਮੁੰਡਾ ਜਿਹੜਾ ਉਹਨੇ ਕੋਈ ਕਾਰਵਾਈ ਕਰਨੀ ਸੀ ਜਾਂ ਕੋਈ ਉਹਨੇ ਮਤਲਬ ਵਾਰਦਾਤ ਕਰਨੀ ਸੀ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਉੱਥੋਂ ਬੰਬ ਨੂੰ ਚੱਕਣ ਗਿਆ ਸੀਗਾ, ਪਰ ਜਦੋਂ ਹੀ ਉਹਨੇ ਚੱਕਿਆ ਤੇ ਉਹ ਬਲਾਸਟ ਹੋ ਗਿਆ। ਉਹ ਆਪ ਹੀ ਮਤਲਬ ਉਹਦੇ ਵਿੱਚ ਆਪ ਆਪ ਉਹਦੇ ਵਿੱਚ ਮਾਰਿਆ ਗਿਆ।
ਅੱਛਾ।
ਅਤੇ ਇਹਦੀ ਜਿਹੜੀ ਹਜੇ ਕਿਉਂਕਿ ਉੱਥੇ ਆਸੇ ਪਾਸੇ ਕੋਈ ਸੀ ਸੀ ਟੀ ਵੀ ਕੈਮਰਾ ਹੈ ਨਹੀਂ ਸੀ, ਰੋਡ ਦੇ ਵਿਚਾਲੇ ਸੀਗਾ, ਅਤੇ ਉਹਦੀ ਜਾਂਚ ਆ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ ਕਿ ਇਹਦਾ ਜਿਹੜਾ ਪਿੱਛੇ ਦਾ ਲਿੰਕ ਕੀ ਹੈ, ਕਿਉਂਕਿ ਜਦੋਂ ਪੂਰੇ ਹਲਕੇ ਦੇ, ਪੂਰੇ ਏਰੀਏ ਦੇ, ਅੰਮ੍ਰਿਤਸਰ ਜ਼ਿਲ੍ਹੇ ਦੇ ਸੀ ਸੀ ਟੀ ਵੀ ਕੈਮਰੇ ਫਰੋਲੇ ਜਾਣਗੇ ਜਾਂ ਬਾਰਡਰ ਦੇ ਫਰੋਲੇ ਜਾਣਗੇ, ਉਹ ਮੁੰਡੇ ਬਾਰੇ ਪਤਾ ਲੱਗੂ, ਤਾਂਹੀਓ ਚੀਜ਼ਾਂ ਸਾਹਮਣੇ ਆਉਣਗੀਆਂ।
ਤੇ ਆਪਣੇ ਇਸ ਪ੍ਰੋਗਰਾਮ ਦਾ ਲਾਸਟ ਸਵਾਲ ਆ, ਜੋ ਪ੍ਰਧਾਨ ਮੰਤਰੀ ਨੇ ਗੁਜਰਾਤ ਦੇ ਵਿੱਚ ਭਾਸ਼ਣ ਦਿੱਤਾ ਤਾਂ ਭਾਸ਼ਣ ਕਿਤੇ ਨਾ ਕਿਤੇ ਤਲਖੀ ਭਰਿਆ ਸੀ। ਉਹਨਾਂ ਨੇ ਕਿਹਾ ਗਿਆ ਵੀ ਬੰਬ ਗੋਲੀਆਂ ਦੀ ਨਵੀਂ ਖੇਡ ਚੱਲਣੀ ਆ, ਇੱਕ ਨਵੀਂ ਰਾਜਨੀਤੀ ਦਾ ਲੱਗਦਾ ਆਰੰਭ ਹੋ ਰਿਹਾ, ਕਿਉਂਕਿ ਭਾਸ਼ਣ ਦੇ ਸੁਣ ਕੇ ਤਾਂ ਇੱਦਾਂ ਹੀ ਲੱਗਦਾ ਸੀ ਵੀ ਇਹਦੇ ਵਿੱਚ ਜਿੰਨੀ ਕੁ ਈਰਖਾ ਭਰੀ ਆ, ਸ਼ਾਇਦ ਇਹ ਤੋਂ ਪਹਿਲਾਂ ਵਾਲੇ ਮੋਦੀ ਸਾਹਿਬ ਦੇ ਭਾਸ਼ਣਾਂ 'ਚ ਕਦੇ ਸੁਣੀ ਹੋਵੇ।
ਪ੍ਰਧਾਨ ਮੰਤਰੀ ਮੋਦੀ ਅਤੇ ਅਮਿਤ ਸ਼ਾਹ ਤੋਂ ਵੱਡਾ ਅੱਜ ਦੀ ਸਮੇਂ ਦੇ ਵਿੱਚ ਭਾਰਤ ਦੀ ਰਾਜਨੀਤੀ ਦੇ ਵਿੱਚ ਕੋਈ ਖਿਡਾਰੀ ਨਹੀਂ ਹੈਗਾ। ਉਹ ਜਿਹੜੀ ਵੀ ਗੱਲ ਬੋਲਦੇ ਨੇਗੇ ਬਹੁਤ ਸੋਚ ਸਮਝ ਕੇ ਬੋਲਦੇ ਆ, ਉਹਨਾਂ ਨੂੰ ਪਤਾ ਹੁੰਦਾ ਇਹ ਗੋ ਇਹ ਜਿਹੜਾ ਸਾਡੀ ਗੱਲ ਕਹੀ ਗੱਲ ਕਿੱਥੇ ਜਾ ਕੇ ਵੱਜੂਗੀ।
ਡੀਲ
ਤੁਸੀਂ ਮਤਲਬ ਕਿ ਜਿਹੜੇ ਪਿਛਲੇ ਗੁ- ਗੁਜਰਾਤ ਇਲੈਕਸ਼ਨ ਸੀ ਨਾ, ਪ੍ਰਧਾਨ ਮੰਤਰੀ ਦੋ ਦਿਨਾਂ ਦੇ ਗੁਜਰਾਤ ਦੌਰੇ 'ਤੇ ਨੇ, ਇਲੈਕਸ਼ਨ ਤਾਂ ਹਾਲੇ ਨਹੀਂ ਹੈਗੇ ਉੱਥੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੈਗੇ ਨੇ। ਅਤੇ ਉਹਨਾਂ ਨੇ ਪਿਛਲੇ ਵਾਰੀ ਪੰਜ ਸਾਲ ਪਹਿਲਾਂ ਇੱਕ ਬਿਆਨ ਦਿੱਤਾ ਸੀ ਵੀ ਤੁਹਾਨੂੰ ਸ਼ਮਸ਼ਾਨ ਘਾਟ ਚਾਹੀਦਾ ਜਾਂ ਫਿਰ ਜਿੱਥੇ ਮਤਲਬ ਮੁਸਲਮਾਨਾਂ ਦਾ ਕਬਰ ਜਾਂ ਫਿਰ ਕਬਰਸਤਾਨ ਚਾਹੀਦਾ, ਬਸ ਸਿਰਫ ਇੰਨੀ ਗੱਲ ਕਹੀ ਸੀ ਉਹਨਾਂ ਨੇ। ਇਹ ਗੱਲ ਤੋਂ ਪੂਰੇ ਗੁਜਰਾਤ ਦੇ ਵਿੱਚ ਇਲੈਕਸ਼ਨ ਦਾ ਮਾਹੌਲ ਬਦਲ ਗਿਆ ਸੀਗਾ ਕਿ ਹਾਂ ਵੀ ਸਾਨੂੰ ਸ਼ਮਸ਼ਾਨ ਘਾਟ ਚਾਹੀਦਾ, ਮਤਲਬ ਕਿ ਸਾਨੂੰ ਹਿੰਦੂ ਭੂਮੀ ਚਾਹੀਦੀ ਹੈ।
ਝੜ ਘਾਟ ਚਾਹੀਦਾ ਚਾਹੀਦੀ ਆ।
ਉਹਨਾਂ ਦਾ ਕਹਿਣ ਤੋਂ ਭਾਵ ਇਹ ਸੀ ਤੁਹਾਨੂੰ ਹਿੰਦੂ ਰਾਸ਼ਟਰ ਚਾਹੀਦਾ ਜਾਂ ਫਿਰ ਮੁਸਲਮਾਨਾਂ ਨਾਲ ਘਿਰਿਆ ਹੋਇਆ ਰਾਸ਼ਟਰ ਚਾਹੀਦਾ।
ਹਾਂ, ਇਹ ਮੁਸਲਿਮ।
ਹੁਣ ਵੀ ਉਹਨਾਂ ਨੇ ਜਿਹੜਾ ਬੇਸ਼ੱਕ ਗੱਲ ਪਾਕਿਸਤਾਨ ਦੀ ਕੀਤੀ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਖਾਓ ਪੀਓ, ਆਨੰਦ ਲਓ, ਨਜ਼ਾਰੇ ਲਓ, ਪਰ ਜੇ ਤੁਸੀਂ ਨਹੀਂ ਖਾਣਾ ਪੀਣਾ ਤਾਂ ਮੇਰੀ ਗੋਲੀ ਹੈਗੀ ਹੈ।
ਹੂੰ
ਮਤਲਬ ਕਿ ਉਹਨਾਂ ਨੇ ਭਾਰਤ ਦੇ ਜਿੰਨੀ ਵੀ ਜਨਤਾ ਉਹਨਾਂ ਨੂੰ ਸੰਬੋਧਿਤ ਹੁੰਦਿਆਂ ਇਨਡਾਇਰੈਕਟਲੀ ਇਹ ਗੱਲ ਕਹੀ ਹੈ ਕਿ ਮੈਂ ਤੁਹਾਡਾ ਸਿਪਾਹੀ ਹਾਂ, ਮੈਂ ਤੁਹਾਡਾ ਸੈਨਾਪਤੀ ਹਾਂ, ਜੇ ਤੁਹਾਡੇ ਵੱਲ ਕੋਈ ਨਿਗਾਹ ਰੱਖੂਗਾ ਤਾਂ ਮੈਂ ਉਹਦੇ ਗੋਲੀ ਮਾਰੂੰਗਾ ਜਾਂ ਮਤਲਬ ਕਿ ਮੈਂ ਉਹਦੇ 'ਤੇ ਹਮਲਾ ਕਰ ਦੂੰਗਾ ਬੇਸ਼ੱਕ।
ਹੂੰ ਕਰ ਦੂੰਗਾ, ਮੈਂ ਤੁਹਾਡੀ ਸੁਰੱਖਿਆ ਲਈ।
ਪਰ ਮੈਂ ਇਹਦੇ ਇਹਦੇ ਬਿਲਕੁਲ ਉਲਟ ਇੱਕ ਵਿਚਾਰ ਦੇਣਾ ਚਾਹੁੰਦਾ ਕਿ ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਪੜ੍ਹਿਆ ਸੀਗਾ, ਸਲਮਾਨ ਖੁਰਸ਼ੀਦ ਦਾ ਟਵੀਟ ਪੜ੍ਹਿਆ ਸੀ ਕਿ ਪ੍ਰਧਾਨ ਮੰਤਰੀ ਮੋਦੀ ਨੇ ਗਿਆਰਾਂ ਸਾਲਾਂ ਦੇ ਵਿੱਚ ਦੀ ਬਹੱਤਰ ਦੇਸ਼ਾਂ ਦੇ ਦੌਰੇ ਕੀਤੇ ਅਤੇ ਬਹੁਤ ਸਰਗਰਮ ਦੌਰੇ ਕੀਤੇ। ਕਈ ਵਾਰੀ ਅਮਰੀਕਾ ਗਏ, ਵੱਡੇ ਵੱਡੇ ਦੇਸ਼, ਉਹ ਦੁਨੀਆ ਦਾ ਕੋਈ ਐਸਾ ਦੇਸ਼ ਨਹੀਂ ਜਿੱਥੇ ਪ੍ਰਧਾਨ ਮੰਤਰੀ ਮੋਦੀ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਗਏ ਨਹੀਂ, ਬਹੱਤਰ ਵੱਡੇ ਦੇਸ਼ਾਂ ਦੇ ਵਿੱਚ ਗਏ। ਪਰ ਜਦੋਂ ਆਪਰੇਸ਼ਨ ਸੰਧੂਰ ਹੁੰਦਾ, ਜਦੋਂ ਪਾਕਿਸਤਾਨ ਦੇ ਉੱਪਰ ਹਮਲਾ ਹੁੰਦਾ, ਤਾਂ ਅਸੀਂ ਦੇਖਦੇ ਹਾਂ ਕਿ ਪਾਕਿਸਤਾਨ ਦੇ ਨਾਲ ਇਟਲੀ, ਚਾਈਨਾ ਜਾਂ ਹੋਰ ਵੱਡੇ ਮੁਲਕ ਖੜ੍ਹੇ ਸਿੱਧੇ ਤੌਰ 'ਤੇ, ਮੁਸਲਿਮ ਮੁਲਕ ਖੜ੍ਹੇ ਸਿੱਧੇ ਤੌਰ 'ਤੇ ਨਜ਼ਰ ਆਉਂਦੇ ਆ। ਇਹ ਵੀ ਕਿਹਾ ਜਾਂਦਾ ਕਿ ਪਾਕਿਸਤਾਨ ਦੀ ਜਿਹੜੀ ਆਰਮੀ ਦੇ ਲੋਕ ਸੀ ਉਹ ਉਸ ਸਮੇਂ ਪਾਕਿਸਤਾਨ ਚਾਈਨਾ ਦੀ ਆਰਮੀ ਦੇ ਜਿਹੜੇ ਲੋਕ ਸੀ ਪਾਕਿਸਤਾਨ 'ਚ ਮੌਜੂਦ ਸੀ। ਇਟਲੀ ਦੇ ਡਰੋਨ ਉਡਾਉਣ ਵਾਲੇ ਜਿਹੜੇ ਇਟਲੀ ਦੀ ਆਰਮੀ ਦੇ ਲੋਕ ਸੀ ਉਹ ਵੀ ਪਾਕਿਸਤਾਨ ਦੇ ਵਿੱਚ ਮੌਜੂਦ ਸੀ। ਭਾਰਤ ਪੂਰੀ ਦੁਨੀਆ ਦੇ ਵਿੱਚ ਅਲੱਗ ਥਲੱਗ ਨਜ਼ਰ ਆਉਂਦਾ ਉਦੋਂ। ਬੇਸ਼ੱਕ ਇਹ ਜਿਹੜੀਆਂ ਇਮੋਸ਼ਨਲ ਗੱਲਾਂ ਹੁੰਦੀਆਂ, ਇਹਦੇ ਵਿੱਚੋਂ ਨਿਕਲਦਾ ਕੁਛ ਨਹੀਂ ਹੁੰਦਾ। ਜਿਵੇਂ ਪ੍ਰਧਾਨ ਮੰਤਰੀ ਮੋਦੀ ਨੇ ਜਿਹੜਾ ਬਿਆਨ ਦਿੱਤਾ, ਜਿਹੜੀ ਐਕਚੁਅਲ ਗੱਲ ਆ ਉਹ ਇਹ ਹੈ ਕਿ ਇਸ ਟਾਈਮ you N O ਦੇ ਵਿੱਚ ਭਾਰਤ ਨੇ ਵੀ ਆਪਦੇ ਰਿਪਰੈਜ਼ੈਂਟੇਟਿਵ ਭੇਜੇ ਵੇ ਨੇਗੇ, ਓਪੋਜੀਸ਼ਨ ਪਾਰਟੀ ਦੇ ਵੀ ਨੇ, ਸੱਤਾ ਧਿਰ ਦੇ ਵੀ ਹੈਗੇ ਨੇ, ਪਾਕਿਸਤਾਨ ਨੇ ਵੀ ਪੂਰੇ ਦੁਨੀਆ ਦੇ ਵਿੱਚ ਡੈਲੀਗੇਟ ਭੇਜਿਆ ਵੀ ਅਸੀਂ ਪੀੜਤ ਆਂਗੇ। ਪਰ ਇੰਡੀਆ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਪਾਕਿਸਤਾਨ ਟੈਰਰਿਜ਼ਮ ਨੂੰ ਪ੍ਰਮੋਟ ਕਰ ਰਿਹਾ ਹੈ। ਪਾਕਿਸਤਾਨ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਵੀ ਇੰਡੀਆ ਸਾਨੂੰ ਤੰਗ ਪਰੇਸ਼ਾਨ ਕਰਦਾ ਬਿਨਾਂ ਗੱਲ ਤੋਂ।
ਕਿ ਇੰਡੀਆ ਸਾਨੂੰ ਤੰਗ ਪਰੇਸ਼ਾਨ। ਹੂੰ
ਪਰ ਇੰਡੀਆ ਇੰਟਰਨੈਸ਼ਨਲ ਮੰਚ 'ਤੇ ਇਸ ਵਕਤ ਇਕੱਲਾ ਖੜ੍ਹਾ ਦਿਖਾਈ ਦਿੰਦਾ।
ਚਲੋ, ਬਹੁਤ ਬਹੁਤ ਧੰਨਵਾਦ ਮਾਖਾ ਜੀ, ਤੁਸੀਂ ਸਾਨੂੰ ਇੱਕ ਵਾਰੀ ਫੇਰ ਆਪਣਾ ਕੀਮਤੀ ਸਮਾਂ ਦਿੱਤਾ। ਉਮੀਦ ਆ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਊਗਾ। ਇਸੇ ਤਰ੍ਹਾਂ ਦੇ ਪ੍ਰੋਗਰਾਮ ਦੇਖੋ ਦਾ Punjabi News Paper ਤੇ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।